मैं सामने तारीफ करना अच्छी बात नहीं होती बघेल साहब मैंने इसलिए कहा है कि अगर ब्लॉक अध्यक्ष मुख्यमंत्री बन सकता है कांग्रेस में अगर ब्लॉक अध्यक्ष इस कांग्रेस का ऑल इंडिया कांग्रेस का प्रधान खरगेसा बन सकता है तो मेरे ब्लाक के अध्यक्ष भी मुख्यमंत्री बन सकते हैं और मैं ब्लॉक के अध्यक्ष प्रधान से चला प्रदेश के अध्यक्ष बन गया ਏ ਕਾਂਗਰਸ ਪਾਰਟੀ ਦੀ ਸੁੰਦਰਤਾ ਮੈਂ ਜੀ ਆਇਆਂ ਕਹਿਣਾ ਚਾਹਣਾ ਤੇ ਨਾਲ ਮੇਰੇ ਵੱਡੇ ਭਰਾ ਜਿਨ੍ਹਾਂ ਨੇ ਹਮੇਸ਼ਾ ਬਹੁਤ ਪਿਆਰ ਤੇ ਸਤਿਕਾਰ ਤੇ ਮੋਢੇ ਤੇ ਹੱਥ ਰੱਖਿਆ ਸੀਰਬੀ ਯੂਸੀ ਦੇ ਮੈਂਬਰ ਸੁਖਜਿੰਦਰ ਰੰਧਾਵਾ ਸਾਹਿਬ ਸਾਫਕਾ ਉਪ ਮੁੱਖ ਮੰਤਰੀ ਬਹੁਤ ਸਤਿਕਾਰਯੋਗ ਰਣਜੀਤ ਨਾਭਾ ਸਾਹਿਬ ਬਹੁਤ ਸਤਿਕਾਰਯੋਗ ਰਣਜੀਤ ਨਾਭਾ ਜੀ ਅੱਜ ਦਾ ਸਾਰਾ ਕਾਰਜਕ੍ਰਮ ਥੋੜਾ ਧੰਨਵਾਦ ਕਰਨਾ ਚਾਹਣਾ तो ते मेरे वड़े नागरा बहुत, बहुत, बहुत सत्कारयोग बीबी गुरशरण कौर रंधावा पीसीसी प्रधान बहुत सत्कारयोग छोटा भरा कामिल अमर सिंह बहुत सत्कारयोग डॉक्टर मनोहर जी बहुत सत्कारयोग राजी ਬਹੁਤ ਸਤਿਕਾਰਯੋਗ ਸਾਡੇ ਸੰਧੂ ਸਾਹਿਬ ਮੇਰੇ ਪ੍ਰਾਜਨਰਲ ਸਿਕਟੀ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਭੰਵੀ ਜੀ ਬਿੱਟੂ ਜੀ ਤੇ ਸਾਰੇ ਬਲਾਕ ਦੇ ਪ੍ਰਧਾਨ ਸਹਿਬਾਨ ਤੇ ਖਾਸ ਕਰਕੇ ਮੇਰੇ ਸਾਹਮਣੇ ਬੈਠੇ ਇਹਨਾਂ ਜ਼ਿਲ੍ਹਿਆਂ ਦੇ ਇਤਿਹਾਸਿਕ ਜ਼ਿਲ੍ਹਿਆਂ ਦੇ ਕਾਂਗਰਸ ਪਾਰਟੀ ਦੇ ਜਿਹੜਾ ਹਾਰੂ ਆਗਿਓ ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮਗਰਲੇ 3-4 ਘੰਟਿਆਂ ਤੋਂ ਸਾਨੂੰ ਸੁਣਨ ਆ ਸੇ ਬੈਠੇ ਹੋ ਅੱਜ ਇਹ ਜਿਹੜੀ ਕਿਤਾਬ ਮੇਰੇ ਹੱਥ ਵਿੱਚ ਹੈ ਇਹ ਦੇਸ਼ ਦਾ ਸੰਵਿਧਾਨ ਹੈ ਜਿਹੜਾ ਰਾਹੁਲ ਗਾਂਧੀ ਦੇ ਹੱਥ ਵਿੱਚ ਫੜਿਆ ਹੈ ਰਾਹੁਲ ਗਾਂਧੀ ਨੇ ਆਖਿਆ ਕਿ ਇਹ ਸੰਵਿਧਾਨ ਨੂੰ ਲੈ ਕੇ ਪੂਰੇ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਦੇ ਲੋਕਾਂ ਨੇ ਜਾਣਾ ਤੇ ਇਹ ਸੰਵਿਧਾਨ ਦੀ ਰੱਖਿਆ ਕਰਨੀ ਹੈ ਔਰ ਇਹ ਸੰਵਿਧਾਨ ਦੇ ਪਿੱਛੇ ਕਿੰਨੀ ਘਾਲਣਾ ਘਾਲੀ ਹੈ ਸਾਡੇ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਪੂਰੇ ਬਾਰੇ ਤੁਹਾਨੂੰ ਜਾਣੂ ਕਰਾਉਣਾ ਹੈ ਜੇ ਮੈਂ ਸਗ ਬਗੇਲ ਸਰ ਅਗਰ ਮੈਂ ਇੱਕ ਲਾਈਨ ਵਿੱਚ ਵਿਆਖਿਆ ਕਰੂੰ ਇਸ ਸੰਵਿਧਾਨ ਕੇ ਬਾਰੇ ਮੈਂ ਤਾਂ ਸਿੱਧਾ-ਸਿੱਧਾ ਇਹ ਕੀ ਹੈ ਕਿ ਪਹਿਲੇ ਹਮ ਪਰਜਾ ਹੁਆ ਕਰਤੇ ਥੇ ਲੇਕਿਨ ਸੰਵਿਧਾਨ ਆਨੇ ਕੇ ਬਾਅਦ ਹਮ ਇਸ ਦੇਸ਼ ਕੇ ਨਾਗਰਿਕ ਬਣ ਕੇ ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀਆਂ ਪਰਜਾ ਹੀ ਹੋਇਆ ਕਰਦੇ ਸੀ ਮਿੱਤਰੋ ਇਹ ਸੰਵਿਧਾਨ ਨੇ ਸਾਨੂੰ ਜਿਉਣ ਦਾ ਹੱਕ ਦਿੱਤਾ ਉੱਚੀ ਆਵਾਜ਼ ਬੁਲੰਦ ਕਰਨ ਦਾ ਹੱਕ ਦਿੱਤਾ ਇਹ ਸੰਵਿਧਾਨ ਨੇ ਸ਼ੂਆ ਸੂਤੋਂ ਜਿਹੜਾ ਆ ਫਲਾਣੇ ਨਲਕੇ ਤੋਂ ਨਹੀਂ ਪੀਊਗਾ ਆ ਫਲਾਣਾ ਪਾਣੀ ਨਹੀਂ ਪੀਊਗਾ ਇਹ ਹੱਕ ਉਦੋਂ ਮਿਲਿਆ ਪਰ ਇਹ ਸੰਵਿਧਾਨ ਦੀ ਪਲੰਗੜਾ ਕੌਣ ਕਰਦਾ ਹੈ ਆਰਐਸਐਸ ਆਰਐਸਐਸ ਇਹ 100 ਸਾਲ ਪੁਰਾਣਾ ਸੰਗਠਨ ਹੈ ਆਰਐਸਐਸ ਜਿਹੜਾ ਬੀਜੇਪੀ ਨੂੰ ਚਲਾਉਂਦਾ ਹੈ ਜਿਹਦਾ ਹੈੱਡਕੁਆਰਟਰ ਨਾਗਪੁਰ ਚ ਹੈ ਇਹ 1925 ਸਤੰਬਰ 1925 ਨੂੰ ਆਰਐਸਐਸ ਦਾ ਗਠਨ ਹੋਇਆ ਤੇ ਉਹਨਾਂ ਨੇ ਐਲਾਨ ਕੀਤਾ ਕਿ ਸਾਡੇ ਆਰਐਸਐਸ ਦੀ ਮੈਂਬਰ ਕੋਈ ਔਰਤ ਨਹੀਂ ਬਣ ਸਕਦੀ ਕੋਈ ਵੀ ਜਨਨੀ ਨਹੀਂ ਬਣ ਸਕਦੀ ਇਹ ਫਰਮਾਨ ਕਾਰੂ ਕਰਤਾ ਜਿਹੜੀਆਂ ਔਰਤਾਂ ਐ ਇਸ ਸੰਵਿਧਾਨ ਦੀਆਂ ਅੰਦਰ ਬੱਤਾ ਅਗਰ ਔਰਤ ਨਾ ਹੁੰਦੀ ਤਾਂ ਇਹ ਦੁਨੀਆ ਸਿਰਜੀ ਨਹੀਂ ਜਾਣੀ ਸੀ ਅਗਰ ਇਹ ਔਰਤਾਂ ਦਿੱਲ ਦੀ ਖੁੰਦੀ ਕਾਂਗਰਸ ਪਾਰਟੀ ਨੇ ਇੱਕ ਸਨੇਹਾ ਦਿੱਤਾ ਸੁਣੋ ਧਿਆਨ ਨਾਲ ਦਸੰਬਰ ਦੇ ਤਿੰਨ ਮਹੀਨਿਆਂ ਬਾਅਦ ਜਾਣ ਬੁੱਝ ਕੇ ਇਹ ਸਨੇਹਾ ਦਿੱਤਾ ਕਿ ਤੁਸੀਂ ਔਰਤ ਤੇ ਬੈਨ ਲਾਇਆ ਔਰ ਦਸੰਬਰ 1925 ਪਹਿਲੀ ਔਰਤ ਸਰੋਜਨੀ ਨਾਇਡੂ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾ ਕੇ ਦੱਸਿਆ ਕਿ ਔਰਤ ਦੀ अहमियत ਇਸ ਦੇਸ਼ ਦੇ ਅੰਦਰ ਬਰਕਰਾਰ ਰਹੇਗੀ ਇਹ ਕਾਂਗਰਸ ਪਾਰਟੀ ਹੈ ਅੱਜ ਰਾਹੁਲ ਗਾਂਧੀ ਤੋਂ ਤਕਲੀਫ ਨਹੀਂ ਹੈ ਭਾਜਪਾ ਨੂੰ ਸੋਨੀਆ ਗਾਂਧੀ ਤੋਂ ਕੀ ਤਕਲੀਫ ਹੈ ये तकलीफ है कि जब तक गांधी परिवार जिंदा है, जब तक राहुल गांधी जिंदा है तब तक आरएसएस विचारता एस इस देश के लागू नहीं हो सकती और कवंजा साल कवंजा साल देश का देश का तिरंगा झंडा आरएसएस के हेडक्वार्टर से नहीं लहराया ਕਿਉਂਕਿ ਜਦੋਂ 1947 ਤੋਂ ਬਾਅਦ ਦੇਸ਼ ਨੇ ਆਪਣਾ ਝੰਡਾ ਬਣਾਇਆ ਤਾਂ ਉਸ ਤੋਂ ਬਾਅਦ ਆਰਐਸਐਸ ਨੇ ਕੀ ਆਰਐਸਐਸ ਨੇ ਕੀ ਕਿਰੇਚ ਜਿਹੜੇ ਤਿੰਨ ਰੰਗ ਹੈ ਉਹ ਅਸ਼ੁੱਭ ਰੰਗ ਹੈ ਇਸ ਕਰਕੇ ਉਹਨਾਂ ਨੇ 51 ਸਾਲ ਆਰਐਸਐਸ ਦੇ ਹੈੱਡਕੁਆਰਟਰ ਤੇ ਬੇਸ਼ਕਤਰੰਗਾ ਨਹੀਂ ਲਹਿਰਾਇਆ ਤੇ ਜੇ ਰਾਹੁਲ ਗਾਂਧੀ ਅਗਰ ਰਾਹੁਲ ਗਾਂਧੀ ਸਵਾਲ ਪੁੱਛ ਲੈਂਦਾ ਮੋਦੀ ਤੋਂ ਕਿ ਕਿੰਨੇ ਜਹਾਜ਼ ਡਿੱਗੇ ਐ ਇਸ ਜੰਗ ਦੇ ਦਰਮਿਆਨ ਮੈਨੂੰ ਨੁਕਸਾਨ ਦੱਸਿਆ ਜਾਵੇ ਮੈਂ ਤਿਰੰਗੇ ਦਾ ਸਨਮਾਨ ਕਰਦਾ ਐ ਮੈਂ ਦੇਸ਼ ਦੀ ਸੇਵਾ ਦੇਸ਼ ਦੀ ਫੌਜ ਨੂੰ ਸਲਾਮ ਕਰਦਾ ਐ ਤਾਂ ਰਾਹੁਲ ਗਾਂਧੀ ਨੂੰ ਕਿਹਾ ਜਾਂਦਾ ਇਹਨੂੰ ਪਾਕਿਸਤਾਨੀਓ ਤੇ ਆਰਐਸ ਜਿਨੇ 51 ਸਾਲ ਤਿਰੰਗਾ ਲਹਿਰਾਉਣ ਹੀ ਨਹੀਂ ਦਿੱਤਾ ਇੱਕ 100 ਸਾਲਾਂ ਚ 6 ਹੀ ਪ੍ਰਧਾਨ ਹੋਏ ਆ ਮੁਖੀ ਹੋਏ ਆ ਆਰਐਸਐਸ ਦੇ 6 ਇੱਕ ਗਵਾਲਕਰ ਗਵਾਲਕਰ ਨਾਮ ਦਾ ਮੁਖੀ ਹੁੰਦਾ ਸੀ ਜਿਹੜਾ 1940 ਤੋਂ ਲੈ ਕੇ 73 ਤੱਕ ਰਿਹਾ ਉਹਨੇ ਕਿਤਾਬ ਲਿਖੀ ਹੈ ਉਸ ਕਿਤਾਬ ਦਾ ਨਾਮ ਹੈ ਬੰਚ ਆਫ ਥੌਟਸ ਕਿ ਮੇਰੇ ਵਿਚਾਰਾਂ ਦਾ ਇਹ ਕਹਾ ਮੈਂ ਮੁੱਠਾ ਥਨੂ ਲਿਖ ਕੇ ਦੇ ਰਿਹਾ ਮੇਰੇ ਵਿਚਾਰ ਹੈ ਬਹੁਤ ਸਾਰੇ ਮੇਰੇ ਵਿਚਾਰਾਂ ਦੀਆਂ ਇਹ ਮੈਂ ਲਿਖਿਆ ਤੇ 238ਵੇਂ ਸਫੇ ਤੇ ਲਿਖਿਆ ਹੈ ਕਿ ਮੈਂ ਇਹ ਸੰਵਿਧਾਨ ਨੂੰ ਨਹੀਂ ਮੰਨਦਾ ਇਹ ਦੂਜੇ ਦੇਸ਼ਾਂ ਤੋਂ ਚੱਕਿਆ ਹੋਇਆ ਕਾਗਜ਼ ਹਨ ਤੇ ਇਹ ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ ਇਹ ਬੰਚ ਆਫ ਥਾਟਸ ਜਵਾਲ ਕਰਨੇ ਲਿਖਿਆ ਐਸੇ ਕਰਕੇ ਜਿਹੜੀ ਆਰਐਸਐਸ ਜਮਾਤ ਹੈ ਜਿਹੜੀ ਅੱਜ ਦੇਸ਼ ਨੂੰ ਚਲਾ ਰਹੀ ਹੈ ਬੀਜਪੀ ਨੇ ਚਲਾ ਰਹੀ ਹੈ ਅੰਮਿਤ ਸ਼ਾ ਨੇ ਥੋੜੇ ਦਿਨ ਪਹਿਲਾਂ ਕਿਹਾ ਕਿ ਕਿਆ ਅੰਬੇਦਕਰ ਅੰਬੇਦਕਰ ਲਗਾ ਰੱਖੀ ਹੈ ਰਾਜ ਸਭਾ ਜਿਤਨੀ ਵਾਰ ਕਿੰਦਾ ਅਗਰ ਰੱਬ ਦਾ ਨਾਮ ਲੈ ਲੈਂਦੇ ਤਾਂ ਤੁਹਾਡਾ ਸਵਰਗਾਂ ਦੇ ਵਿੱਚ ਤੁਹਾਨੂੰ ਜਗ੍ਹਾ ਮਿਲ ਜਾਣੀ ਸੀ ਇਹ ਇਹ ਵਿਚਾਰ ਸੰਦੇਸ਼ ਦੇ ਗ੍ਰਹਿ ਮੰਤਰੀ ਦੇ ਬਾਬਾ ਸਾਹਿਬ ਅੰਬੇਦਕਰ ਦੇ ਕਾਂਗਰਸ ਪਾਰਟੀ ਨੇ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਇਆ ਇਸ ਦੇਸ਼ ਚ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਇੱਥੇ ਸੂਈ ਨਹੀਂ ਬੰਦੀ ਸੀ ਇਹ ਉਹ ਕਾਂਗਰਸ ਪਾਰਟੀ ਹੈ ਜੇ ਸਾਰੀਆਂ ਗੱਲਾਂ ਵੀ ਛੱਡ ਦਿਓ ਵੀ ਕਾਂਗਰਸ ਪਾਰਟੀ ਨੇ ਨਾ ਪਾਖੜਾ ਬਣਾਇਆ ਨਾ 에어ਪੋਰਟ ਬਣਾਏ ਨਾ ਰੇਲ ਗੱਡੀਆਂ ਚਲਾਈਆਂ ਨਾ ਯੂਨੀਵਰਸਟੀਆਂ ਬਣਾਈਆਂ ਨਾ ਆਈਆਈਟੀ ਆਈਆਈਐਮ ਬਣਾਏ ਤਾਂ ਕਾਂਗਰਸ ਪਾਰਟੀ ਨੇ ਇੱਕ ਕੰਮ ਜ਼ਰੂਰ ਕੀਤਾ 140 करोड़ की आबादी वाला देश इस देश के बीच भाईचारक सांझ कांग्रेस पार्टी ने टुट नहीं दी चाहे वो हिंदू सिगा चाहे वो मुसलमान सिगा चाहे वो सिख सीगा ठीक नागरा साहब कहते सी मेरे नानक का फरमान नानक की जात ये मेरे गुरु नानक का फरमान पे पैरा दिता सा कांग्रेस पार्टी ने देश का पहला सादा प्रधानमंत्री जवाहरलाल नेहरू सर सर लोग कहते कांग्रेस ने क्या किया एक बार कल नेहरू जी की डेथ एनिवर्सरी थी तो मैंने बताया कि जब नेहरू जी देश के प्रधानमंत्री बने एक औरत ने आके उनका कालर पकड़ दिया देश के प्रधानमंत्री दा ਕਲਰ ਫੜ ਲਿਆ ਤੁਸੀਂ ਐਮਐਲਏ ਦਾ ਕਲਰ ਫੜ ਸਕਦੇ ਹੋ ਬੋਲੋ ਭਾਈ ਕੋਈ ਬੰਦਾ ਐਮਐਲਏ ਦਾ ਕਲਰ ਫੜ ਸਕਦਾ ਇੱਥੋਂ ਫੜ ਸਕਦੇ ਹੋ ਉੱਚੀ ਬੋਲੋ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਪਹਿਲਾ nehru ਕਾਂਗਰਸ ਦਾ ਕੱਲ ਉਹਨਾਂ ਦੀ ਡੈਥ ਅਨਿਵਰਸਰੀ ਸੀਗੀ ਵਰਸੀ ਸੀ ਤੇ ਮਿਲਿਆ ਤੇ nehru ਸਾਹਿਬ ਨੇ ਕੀ ਜਵਾਬ ਦਿੱਤਾ ਪਤਾ ਇਹ ਲਿਖਿਆ ਕਿਤਾਬ ਦੇ ਵਿੱਚ ਕਿਹਦਾ ਮਾਤਾ ਜੀ ਤੁਹਾਨੂੰ ਇਹ ਮਿਲਿਆ ਕਿ ਅੱਜ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਾਲਰ ਫੜਨ ਦੀ ਜੁਰਤ ਕੀਤੀ ਹੈ ਜੇ ਅੰਗਰੇਜ਼ਾਂ ਦਾ ਰਾਜ ਹੁੰਦਾ ਤੇ ਤੁਹਾਨੂੰ ਅੰਗਰੇਜ਼ਾਂ ਨੇ ਕਾਲੇ ਪਾਣੀ ਪੇਸ ਦੇਣਾ ਅੱਜ ਸੀ ਅਗਰ ਮੋਦੀ ਦਾ ਰਾਜ ਹੁੰਦਾ ਉਹਨੇ ਕਹਿਣਾ ਸੀ ਆ ਬਗੇਰ ਸਾਹਿਬ 500 ਲੋਕਾਂ ਤੇ ਰੇਡ ਹੋਈ ਹੈ 36 ਘੜ ਦੇ ਵਿੱਚ ਕਿੰਨੇ ਲੋਕਾਂ ਤੇ ਸੀਬੀਆਈ ਈਡੀ ਇਨਕਮ ਟੈਕਸ ਅੱਜ ਕਈ ਬੰਦਿਆਂ ਦੀ ਜ਼ਮਾਨਤ ਹੋਈ ਹੈ 6 ਮਹੀਨਿਆਂ ਬਾਅਦ ਕਿਉਂ ਉਹ ਕਹਿੰਦੇ ਬਗੇਲ ਸਾਹਿਬ ਰੁਕੋ ਲੇਕਿਨ ਬਗੇਲ ਸਾਹਿਬ ਕਹਿੰਦਾ ਨਹੀਂ ਰੁਕੂੰਗਾ ਨਹੀਂ ਉਹ ਕਹਿੰਦੇ 36 ਸਕੰਡ ਮੈਂ ਰੁਕੋ ਬਗੇਲ ਸਾਹਿਬ ਜਾਵੜੇ ਅਸਾਮ ਅਸਾਮ ਮੈਂ ਸਰਕਾਰ ਬਣ ਜਾੜੀ ਸੀ ਲੈ ਚ ਗਏ ਫਿਰ ਗਏ ਝਾਰਖੰਡ ਝਾਰਖੰਡ ਸਰਕਾਰ ਬਣ ਗਈ ਸਾਡੀ इस तरह फिर गए हिमाचल हिमाचल च सरकार बनी अब आए पंजाब फिर ईडी ने रेड किया फिर ईडी ने रेड किया कि बघेल साहब रुक जाओ बघेल साहब ने कहा बाबा साहब अंबेडकर का संविधान मेरे साथ है ना रुकूंगा ना झुकूंगा पकड़ना है पकड़ लो अंदर देना है अंदर दे दो लेकिन पंजाब में कांग्रेस पार्टी की सरकार बनाकर आऊंगा ये भूपेश ਤਾੜੀ ਠੰਡੀ ਮਾਰ ਦਿਓ ਪਤੰਦਰੋ ਮੇਰਾ ਤਾਂ ਗਲਾ ਬਹਿ ਗਿਆ ਮਾਈਕ ਜਜਬਾ ਹੋਣਾ ਚਾਹੀਦਾ ਹੋਰ ਕੋਈ ਪ੍ਰਧਾਨ ਬੋਲ ਸਕਦਾ ਬਿਨਾ ਮਾਈਕ ਤੋਂ ਇੰਨਾ ਚਿਰ ਬੋਲੋ ਸੋ 베ਰੀ ਮੇਰੀ ਤੁਹਾਨੂੰ ਬੇਨਤੀ ਹੈ ਡਾਕਟਰ ਅਮਰ ਸਿੰਘ ਬਾਦੇ ਠੀਕ ਗਿਆ ਮੈਂ ਉਹਨਾਂ ਦੀ ਹਾਜ਼ਰੀ ਲਵਾਉਣਾ ਸਾਨੂੰ ਕੇਵਲ ਡਾਕਟਰ ਅਮਰ ਸਿੰਘ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਨਹੀਂ ਦੱਸਦਾ ਅੱਜ ਦੁਨੀਆ ਦੇ ਵਿੱਚ ਡਾਕਟਰ ਅਮਰ ਸਿੰਘ ਗਿਆ ਇਹ ਦੱਸਣ ਗਿਆ ਉਹਦੇ ਦੇਸ਼ ਦੇ ਹਾਲਾਤਾਂ ਦੇ ਬਾਰੇ ਇਹ ਕਿੰਡੀ ਸਨਮਾਨ ਦੀ ਗੱਲ ਹੈ ਫਤਿਗੜਾ ਲਿਓ ਤੁਹਾਡੇ ਵਾਸਤੇ ਬੜੇ ਸਨ ਉਹ ਡੈਲੀਗੇਸ਼ਨ ਦੇ ਵਿੱਚ ਨਾਬਾਬ ਸਾਹਿਬ ਦੇ ਬਾਹਰ ਕਿਸ ਤਰ੍ਹਾਂ ਇਸ ਵਿਅਕਤੀ ਨੇ ਮੇਰੇ ਤੋਂ ਵੀ ਸੀਨੀਅਰ ਹੈ ਅੱਜ ਕੱਲ ਨਵਾਂ ਮੁੰਡਾ ਆਉਂਦਾ ਹੈ ਨਵਾਂ ਬੰਦਾ ਆਉਂਦਾ ਉਹ ਕਹਿੰਦਾ ਮੈਨੂੰ ਉਹਦਾ ਦੇ ਦਿਓ ਨਹੀਂ ਮੈਂ ਚੱਲਿਆ ਚਾਰ ਵਾਰੀ ਦਾ ਐਮ.ਐਲ.ਏ ਹੈ ਮੈਂ ਤਿੰਨ ਵਾਰੀ ਦਾ ਮੰਤਰੀ ਬਣਿਆ ਇਹ ਚਾਰ ਵਾਰੀ ਦੇ ਬਣੇ ਹੈ ਕਈ ਦੋ ਵਾਰੀ ਤੇ ਬਣੇ ਹੈ ਲੇਕਿਨ ਬੰਦੇ ਨੇ ਆਪਣੇ ਬਾਪ ਤੇ ਆਪਣੀ ਮਾਂ ਦੀ ਵਿਰਾਸਤ ਝੰਡਾ ਹੋਰ ਨਹੀਂ ਕਿਸੇ ਦਾ ਫੜਿਆ ਕਾਂਗਰਸ 'ਚ ਮਰੂੰਗਾ ਇਹ ਲੋਕਾਂ ਦੇ ਵਿੱਚ ਜज्ਬਾ ਹੋਣਾ ਚਾਹੀਦਾ ਇਹੋ ਜਿਹੇ ਲੋਕ ਜਿਹੜੇ ਸਾਨੂੰ ਸਿਸਟਮ ਨੂੰ ਸਲਾਮ ਕਰਦੇ ਝੰਡੇ ਨੂੰ ਆਰਗੇਨਾਈਜੇਸ਼ਨ ਪਿਆਰ ਕਰਦੇ ਹੋ ਨਾਗਰਾ ਸਾਹਿਬ ਇੱਥੇ ਹੈ ਨਾਗਰਾ ਸਾਹਿਬ ਕਹਿੰਦੇ ਵੀ ਫਤੇਗਲ ਸਾਹਿਬ ਤੋਂ ਕਿਸੇ ਨੂੰ ਹੋਰ ਲੜਾ ਲਓ ਮੈਂ ਪਾਰਟੀ ਦੀ ਸੇਵਾ ਕਰਨ ਲਈ ਤਿਆਰ ਹੈ ਇਹੋ ਜਿਹੇ ਬੰਦੇ ਨਹੀਂ ਮਿਲਣੇ ਇਹ ਘੱਟ ਲੋਗ ਹੈ ਜਿਹੜੇ ਜ਼ਮੀਨ ਤੋਂ ਥੱਲੇੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਸੋ ਸਤਿਕਾਰਯੋਗ ਭਰਾਓ ਮੈਂ ਤੁਹਾਨੂੰ ਬੇਨਤੀ ਕਰਨੀ ਛੁਣਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਲੜਾਈ ਲੜਦੇ ਰਹਿਣਾ ਹੈ ਤਖੜੇ ਹੋ ਕੇ ਮਜਬੂਤੀ ਦੇ ਨਾਲ ਔਰ ਇਸ ਸਰਕਾਰ ਨੂੰ ਆ ਜਿਹੜੀ ਝਾੜੂ ਦੀ ਸਰਕਾਰ ਨੂੰ ਇਹਨੂੰ ਗੋਡਿਆਂ ਪਰਨੇ ਕਰਨਾ ਹੈ ਕਿਉਂਕਿ ਇਸ ਇਹਨੇ ਬੀਜੇਪੀ ਨਾਲ ਰਲ ਕੇ ਸਾਡੇ ਕਿਸਾਨਾਂ ਤੇ ਅਤਿਆਚਾਰ ਤੇ ਸੰਵਿਧਾਨ ਦੀ ਉਲੰਘਣਾ ਕੀਤੀ ਹੈ। ਸੋ ਤੁਹਾਡਾ ਬਹੁਤ-ਬਹੁਤ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਨਾ। ਮੇਰੀ ਇੱਕ ਬੇਨਤੀ ਹੈ। ਘਰ ਆਏ ਮਹਿਮਾਨ ਦਾ ਘਰ ਆਏ ਮਹਿਮਾਨ ਦੀ ਕਿੰਨੀ ਇੱਜ਼ਤ ਕਰੀਏ ਇਹਦੂ ਵੱਗ ਪੰਜਾਬੀਆਂ ਤੋਂ ਕੋਈ ਨਹੀਂ ਜਾਣਦਾ। ਪੰਜਾਬੀਆਂ ਤੋਂ ਮੈਨੂੰ ਪਤਾ ਹੈ ਟਾਈਮ ਤਕਰੀਬਨ ਸਵਾ ਸੱਤ ਦੇ ਕਰੀਬ ਹੋ ਗਿਆ ਹੈ ਲੇਕਿਨ ਮੇਰੇ ਲੀਡਰ ਸਾਡੇ ਲੀਡਰ ਸਾਡੇ ਇਨਚਾਰਜ ਨੇ ਬੋਲਣਾ ਹੈ ਔਰ ਅਗਲੇ 10 ਮਿੰਟ ਐ ਜੱਜ ਮੇਰੇ ਨਾਲ ਜੋਸ਼ ਦੇ ਨਾਲ ਜਿਵੇਂ ਸਾਨੂੰ ਗੁਰੂ ਨੇ ਦੱਸਿਆ ਦੇ ਅਸ਼ੀਵਾ ਵਰ ਮੋਹੇ ਕਿਉਂਕਿ ਕਾਰਮਨ ਤੇ ਖਬ ਹੁਣਾ ਚਰੂ ਨਾ ਚਰੂ ਹਰ ਸੋ ਜਬ ਜਾਏ ਲਰੂ ਨਿਸ਼ਚੈ ਕਰੇ ਆਪਣੀ ਜੀਤ ਕਰੂ ਉਸ ਜਜ਼ਬਾਤਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਅਸੀਂ ਹਰ ਕੰਮ ਨੂੰ ਵਿੱਟਣਾ ਤੇ ਹਰ ਕੰਮ ਨੂੰ ਸੰਪੂਰਨ ਅੰਤਮ ਸਾਥ ਤੱਕ ਲੈ ਕੇ ਜਾਣਾ ਇਹੋ ਜੇ ਸਾਡੇ ਸ਼ਬਦ ਜਿਹੜੇ ਸਾਡੇ ਗੁਰੂਆਂ ਨੇ ਦਿੱਤੇ ਸੀ ਇਹਨਾਂ ਸ਼ਬਦਾਂ ਦੇ ਵਿੱਚ ਇੰਨੀ ਤਾਕਤ ਹੈ रूहानीयत आहे आदमी कुझ बि कर सघी जब वखरा क़िस्म जोश आस